ਹੜ੍ਹਾਂ ਦੇ ਵਿਚਾਲੇ ਕੈਬਨਿਟ ਦੀ ਮੀਟਿੰਗ ਬੁਲਾ ਲਈ ਹੈ ਤੁਹਾਨੂੰ ਦੱਸਦੀ ਕਿ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ ਤੁਹਾਨੂੰ ਦੱਸਦੀ ਕਿ ਪੰਜਾਬ ਸਾਰਾ ਹੜ੍ਹਾਂ ਦੇ ਨਾਲ ਜੂਝ ਰਿਹਾ ਜੋ ਸੰਕਟ ਪੰਜਾਬ ਦੇ ਉਪਰਾਨ ਪੈ ਗਿਆ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਹੈ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ ਔਰ ਤੁਹਾਨੂੰ ਦੱਸਦੀ ਕਿ ਹੁਣ ਜੋ ਜ਼ਮੀਨੀ ਪੱਧਰ ਤੇ ਰਾਹਤ ਕਾਰਜ ਚੱਲ ਰਹੇ ਨੇ ਉਹਨਾਂ ਦੀ ਸਮੀਖਿਆ ਦੇ ਵਾਸਤੇ ਇਹ ਮੀਟਿੰਗ ਰੱਖੀ ਗਈ ਹੈ ਫੜਾ ਦੇ ਸੰਕਟ ਵਿਚਾਰੇ ਸੀਮਾਨ ਦਾ ਵੱਡਾ ਐਕਸ਼ਨ ਹੈ ਸਾਰੇ ਮੰਤਰੀ ਜਿਹੜੇ ਨੇ ਉਹ ਬੁਲਾ ਲਏ ਗਏ ਨੇ ਕੈਬਨਿਟ ਮੰਤਰੀ ਤੇ ਹੋਰ ਅਧਿਕਾਰੀਆਂ ਦੀ ਇਹ ਬੈਠਕ ਜਿਹੜੀ ਆ ਉਹ ਅੱਜ ਚੱਡਿਗੜ੍ਹ ਦੇ ਵਿੱਚ ਰੱਖੀ ਗਈ ਆ ਜ਼ਮੀਨੀ ਪੱਧਰ ਤੇ ਚੱਲ ਰਹੇ ਰਾਤ ਕਾਰਜਾਂ ਦੀ ਸੁਮਿਖਿਆ ਵੀ ਇਸ ਮੀਟਿੰਗ ਦੇ ਵਿੱਚ ਕੀਤੀ ਜਾਏਗੀ ਸੋ ਤੁਹਾਨੂੰ ਦੱਸ ਦੇ ਕਿ ਜਿਹੜਾ ਫੀਡਬੈਕ ਹੈ ਕਿ ਰਾਹਤ ਕਾਰਜ ਕਿਵੇਂ ਚੱਲ ਰਹੇ ਨੇ ਕਿਉਂਕਿ ਇਨਚਾਰਜ ਵੀ ਬਣਾਏ ਗਏ ਵੱਖ-ਵੱਖ ਹਲਕਿਆਂ ਦੇ ਜਿਵੇਂ ਸਭ ਤੋਂ ਵੱਡੀ ਮਾਰ ਗੁਰਦਾਸਪੁਰ ਏਰੀਆ ਹੋ ਗਿਆ ਪਠਾਨਕੋਟ ਇੱਧਰ ਸਰਦਾਰਪੁਰ ਲੋਧੀ ਹੋ ਗਿਆ ਫਰੂਜ਼ਪੁਰ ਵਾਲੀ ਸਾਈਡ ਹੋ ਗਿਆ ਤਾ ਇਨਾ ਏਰੀਆ ਨੂੰ ਦੇਖਦੇ ਕੋਈ ਵੱਖਰੇ ਇੰਚਾਰਜ ਵੀ ਬਣਾਏ ਗਏ ਤਾਂ ਉਹਨਾਂ ਇੰਚਾਰਜਾਂ ਤੋਂ ਵੀ ਫੀਡਬੈਕ ਜਿਹੜਾ ਲਿਆ ਜਾਵੇਗਾ ਕਿਉਂਕਿ ਮੌਕੇ ਤੇ ਮੰਤਰੀ ਸਹਿਬਾਨ ਪਹੁੰਚਦੇ ਨੇ ਦੇਖਦੇ ਨੇ ਕਿ ਇੱਥੇ ਕਿਵੇਂ ਕਾਰ ਚੱਲਦੇ ਨੇ ਕਿਵੇਂ ਸ਼ੈਲਟਰ ਹੋਮ ਬਣਾਏ ਗਏ ਨੇ ਜਿਹੜੇ ਬੇਘਰ ਹੋਏ ਨੇ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਗਿਆ ਹੈ ਔਰ ਜਿਹੜੇ ਭੁੱਖੇ ਨੇ ਉਹਨਾਂ ਤੱਕ ਖਾਣਾ ਪਹੁੰਚਿਆ ਰਾਸ਼ਨ ਪਹੁੰਚਿਆ ਕਿ ਨਹੀਂ ਪਹੁੰਚਿਆ ਔਰ ਜੇ ਕੋਈ ਫਸਿਆ ਹੈ ਤਾਂ ਉਹਨਾਂ ਦਾ ਰੈਸਕਿਊ ਹੋਇਆ ਕਿ ਨਹੀਂ ਹੋਇਆ ਹੈ ਨਾ ਤਮਾਮ ਚੀਜ਼ਾਂ ਦੇ ਉੱਪਰ ਨਜ਼ਰ ਜੁੜੀ ਹੈ ਉਹ ਜੋ ਆਪ ਦੇ ਮੰਤਰੀ ਇਨਚਾਰਜ ਬਣਾਏ ਗਏ ਨੇ ਨਾ ਹੜ੍ਹਾਂ ਦੀ ਸਥਿਤੀ ਨੂੰ ਨਜਿੱਠਣ ਦੇ ਵਾਸਤੇ ਤਾਂ ਉਹਨਾਂ ਤੋਂ ਫੀਡਬੈਕ ਵੀ ਜਿਹੜਾ ਇਸ ਮੀਟਿੰਗ ਦੇ ਵਿੱਚ ਲਿਆ ਜਾਵੇਗਾ ਤੁਹਾਨੂੰ ਦੱਸ ਦੇ ਕਿ ਬੀਤੀ ਰਾਤ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਸੀ ਟਵੀਟ ਕਰਕੇ ਉਹਨਾਂ ਕਹੇ ਕਿ ਮੇਰੇ ਸਨੇ ਸਾਰੇ ਵਿਧਾਇਕ ਤੇ ਮੰਤਰੀ ਸਹਿਬਾਨ ਜਿਹੜੇ ਨੇ ਉਹ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀ ਦਾਨ ਕਰਨਗੇ ਤਾਂ ਜੋ ਹੜਾਂ ਦੇ ਜਿਹੜੇ ਪੀੜਤ ਨੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਮਦਦ ਕੀਤੀ ਜਾ ਸਕੇ ਔਰ ਰਾਹਤ ਕਾਰਜਾਂ ਦੇ ਵਿੱਚ ਹਿੱਸਾ ਪਾਇਆ ਜਾ ਸਕੇ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਣੇ ਸਾਰੇ ਵਿਧਾਇਕ ਤੇ ਮੰਤਰੀ ਜਿਹੜੇ ਨੇ ਉਹ ਆਪਣੀ 1 ਮਹੀਨੇ ਦੀ ਸੈਲਰੀ ਜਿਹੜੀ ਹੈ ਦਾਨ ਕਰਨਗੇ ਇਹ ਵੀ ਟਵੀਟ ਕਰਕੇ ਤਸੀਮਾਨ ਨੇ ਬੀਤੀ ਰਾਤ ਜਾਣਕਾਰੀ ਦਿੱਤੀ ਸੀ ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸਦੇ ਕਿ ਮੀਟਿੰਗ ਜਿਹੜੀ ਐਮਰਜੈਂਸੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਦ ਲਈ ਹੈ ਹੜ੍ਹਾਂ ਦੇ ਸੰਕਟ ਨੂੰ ਦੇਖਦੇ ਕੋਈ ਔਰ ਜੋ ਰਾਹਤ ਕਾਰਜ ਚੱਲ ਰਹੇ ਨੇ ਜ਼ਮੀਨੀ ਪੱਧਰ ਤੇ ਕੀ ਹੋ ਰਿਹਾ ਹੈ ਉਹ तमाम ਇਹਨਾਂ ਬਾਰੇ ਦੇ ਵਿੱਚ ਜਾਣਕਾਰੀ ਜਿਹੜੀ ਆ ਫੀਡਬੈਕ ਜਿਹੜਾ ਆ ਉਹ ਮੰਤਰੀਆਂ ਤੋਂ ਲਿਆ ਜਾਵੇਗਾ ਜਿੰਨਾ ਮੰਤਰੀਆਂ ਦੀ ਡਿਊਟੀ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਵਿੱਚ ਲਗਾਈ ਗਈ ਹੈ ਕਿਉਂਕਿ ਜਲੰਧਰ ਦੇ ਵਿੱਚ ਇੱਕ ਮੇਨ ਕੰਟਰੋਲ ਰੂਮ ਵੀ ਬਣਾਇਆ ਗਿਆ ਜਿੱਥੇ ਹੜ੍ਹ ਦੀ ਸਥਿਤੀ ਤੇ ਪੈਨੀ ਨਜ਼ਰ ਜਿਹੜੀ ਰੱਖੀ ਜਾਏਗੀ ਜਿਸ ਦੇ ਇਨਚਾਰਜ ਕੈਬਨਟ ਮੰਤਰੀ ਅਮਨ ਅਰੂੜਾ ਨੂੰ ਬਣਾਇਆ ਗਿਆ ਹੈ ਔਰ ਹੋਰ ਵੀ ਕਈ ਮੰਤਰੀ ਜਿਹੜੇ ਆ ਜਿਨ੍ਹਾਂ ਨੂੰ ਇੰਚਾਰਜ ਬਣਾਇਆ ਗਿਆ ਜਿਹੜੇ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣਗੇ ਉਹਨਾਂ ਤੋਂ ਫੀਡਬੈਕ ਲਿਆ ਜਾਵੇਗਾ ਔਰ ਇਹ ਵੀ ਗੱਲ ਕਹਿ ਚੁੱਕੇ ਨੇ ਸੀਮਾਨ ਕਿ ਜਿਨ੍ਹਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹ ਸਾਰਾ ਨੁਕਸਾਨ ਪੰਜਾਬ ਸਰਕਾਰ ਪ੍ਰਪਾ ਪ੍ਰਪਾਈ ਜਿਹੜੀ ਆ ਉਹਦੀ ਕਰੇਗੀ ਸੋ ਇਹ ਵੀ ਕਹਿ ਚੁੱਕੇ ਨੇ ਕਿ ਕੋਈ ਗੱਲ ਨਹੀਂ ਅਸੀਂ ਆਪਣੇ ਪਟਵਾਰੀਆਂ ਨੂੰ ਵੀ ਆਦੇਸ਼ ਦੇ ਦਾਂਗੇ ਤਹਿਸੀਲਦਾਰਾਂ ਨੂੰ ਵੀ ਜਿੰਨਾ ਨੁਕਸਾਨ ਲੋਕਾਂ ਦਾ ਹੋਇਆ ਕਿਸਾਨ ਵੀਰਾਂ ਦਾ ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਪੂਰਾ ਕਰ ਸਕੀਏ ਔਰ ਨਾਲ ਹੀ ਉਹਨਾਂ ਕਹਿ ਦਿੱਤਾ ਕਿ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸੰਕਟ ਆਣ ਪਿਆ ਹੈ ਪੰਜਾਬ ਤੇ ਔਰ ਇਸ ਸਮੇਂ ਅਸੀਂ ਪੰਜਾਬ ਦੇ ਨਾਲ ਹਾਂ ਕੈਬਨਟ ਦੀ ਮੀਟਿੰਗ ਮਾਨ ਸਰਕਾਰ ਦੇ ਵੱਲੋਂ ਬੁਲਾ ਲਈ ਗਈ ਹੈ ਹੋਰ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ ਜਾਇਜ਼ਾ ਦੇ ਬਾਰੇ ਦੇ ਵਿੱਚ ਵੀ ਪੁੱਛਿਆ ਜਾਵੇਗਾ ਜ਼ਮੀਨੀ ਪੱਧਰ ਤੇ ਕੀ ਸਮਿਖਿਆ ਚੱਲ ਰਹੀ ਹੈ ਜ਼ਮੀਨੀ ਪੱਧਰ ਤੇ ਹੜ੍ਹਾਂ ਦੇ ਕੰਟਰੋਲ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਐਕਸ਼ਨ ਕੀ ਲਏ ਜਾ ਰਹੇ ਨੇ ਤਮਾਮ ਇਨ੍ਹਾਂ ਚੀਜ਼ਾਂ ਦੇ ਬਾਰੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਵੱਲੋਂ ਅੱਜ ਫੀਡਬੈਕ ਜੁੜਾ ਉਹ ਲਿਆ ਜਾਏਗਾ ਮੀਟਿੰਗ ਸੱਦ ਲਈ